parvinderjhota ਜੀ, simranjot makkar ਗੱਲ ਕਰ ਰਿਹਾ ਜੀ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵੀਰ ਸਿਮਰਜੀਤ ਸਿੰਘ ਮੱਕੜ ਤੇ ਸਾਰੀ ਆਵਾਜ਼ ਸੁਣ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨਾ ਗੁਰੂ ਵੱਲੋਂ।
ਝੋਟਾ ਜੀ, ਤੁਸੀਂ ਜਥੇਦਾਰ ਸਾਹਿਬ ਨੂੰ ਸਵਾਲ ਕੀਤੇ, ਬਹੁਤ ਸਾਰੀ ਸੰਗਤ ਨੂੰ ਚੰਗਾ ਨਹੀਂ ਲੱਗਿਆ, ਬਹੁਤ ਲੋਕਾਂ ਦੇ ਦਿਲ 'ਚ ਤੁਹਾਡੇ ਪ੍ਰਤੀ ਰੋਸ ਤੇ ਗੁੱਸਾ ਹੈ।
ਹਾਂ
ਤੁਸੀਂ ਸੁਣਿਆ ਤੇ ਪੜ੍ਹਿਆ ਵੀ ਹੋਣਾ, ਤੁਸੀਂ ਮਾਫੀ ਵੀ ਮੰਗ ਲਈ ਇਸ ਗੱਲ ਦੀ।
ਹਾਂ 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 ਮੈਂ ਮਾਫੀ ਮੈਂ ਮਾਫੀ ਵੀ ਮੰਗਦਾ ਉਹਨਾਂ ਭਰਾਵਾਂ ਤੋਂ, ਮੇਰੀ ਸਿੱਖ ਸੰਗਤ ਤੋਂ, ਕਿਉਂ ਕੁਛ ਹਿਰਦੇ ਕੋਮਲ ਹੁੰਦੇ ਨੇ, ਜੁੜੇ ਹੁੰਦੇ ਨੇ ਆਪਣੇ ਕੌਮ ਦੇ ਸੇਵਾਦਾਰਾਂ ਨਾਲ, ਹਨਾ, ਜਾਂ ਕੁਛ ਕੁ ਜਿਵੇਂ ਆਪਣੇ ਆਪ ਦੇ ਪਰਿਵਾਰ ਹੀ ਹੁੰਦੇ ਨੇ, ਆਪਣੀਆਂ ਮਾਈਆਂ ਹੁੰਦੀਆਂ, ਸਾਰੀ ਉਮਰ ਦੀ ਸੇਵਾ ਕਰਦੀਆਂ ਹੁੰਦੀਆਂ, ਉਹ ਜਥੇਦਾਰਾਂ ਨਾਲ ਮਾਂ ਸ਼ੁਰੂ ਤੋਂ ਆਪਣੀ ਸੁਪਰੀਮ ਪਾਵਰਾਂ ਜੁੜੀਆਂ ਹੁੰਦੀਆਂ।
ਹੋਇਆ ਕੀ, ਗੱਲ ਹੋਈ ਕੀ ਹੈ?
ਚਲੋ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੈ, ਮੈਂ ਨਿਮਾਣਾ ਜਾਂ ਸਿੱਖ ਹੋਣ ਦੇ ਨਾਤੇ ਦੋਨੋਂ ਹੱਥ ਜੋੜ ਕੇ ਮਾਫੀ ਮੰਗਦਾ, ਸਾਰੀ ਸਿੱਖ ਕੌਮ ਤੋਂ ਮੰਗਦਾ, ਹਨਾ, ਆਪਦੇ ਅਕਾਲ ਤਖਤ ਜੋ ਮੇਰੀ ਸੁਪਰੀਮ ਪਾਵਰ ਹੈ ਉਸ ਤੋਂ ਮੰਗਦਾ।
ਚਾਹੁੰਦੇ ਕੀ ਸੀ ਤੁਸੀਂ? ਜਥੇਦਾਰ ਨੂੰ ਘੇਰਿਆ ਕਿਉਂ?
ਮੈਂ ਜੀ ਜਥੇਦਾਰ ਨੂੰ ਘੇਰਿਆ ਨਹੀਂ, ਮੈਂ ਜਥੇਦਾਰ ਸਾਹਿਬ ਨੂੰ ਸਵਾਲ ਕਰੇ ਸੀ, ਕਿਉਂਕਿ ਜਥੇਦਾਰ ਸਾਹਿਬ ਮੇਰੇ ਹੱਕ 'ਚ ਨਸ਼ਿਆਂ ਵਾਲੇ ਮਾਮਲੇ 'ਚ ਬਹੁਤ ਖੁੱਲ੍ਹ ਕੇ ਬੋਲੇ ਸੀ।
ਹੂੰ
ਮੈਨੂੰ ਉਮੀਦ ਸੀ ਅਸੀਂ ਉੱਥੇ ਪ੍ਰਚਾਰ ਕਰਨਾ ਸੀ ਤਲਵੰਡੀ ਸਾਬੋ, ਤੁਸੀਂ ਉਦੋਂ ਬਾਅਦ ਦੀਆਂ ਵੀਡੀਓ ਦੇਖ ਲਓ ਨਸ਼ਿਆਂ ਖਿਲਾਫ। ਇੱਕ ਵਾਰ ਮੈਂ ਪਹਿਲਾਂ ਤਲਵੰਡੀ ਪ੍ਰਚਾਰ ਕਰਿਆ ਸੀ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਕੁਛ ਕੁ ਦੁਕਾਨਾਂ ਕਿਰਾਏ ਤੇ ਚਾੜੀਆਂ ਹੋਈਆਂ ਮੈਡੀਕਲ ਵਾਲਿਆਂ ਨੂੰ ਜੋ ਨਸ਼ਾ ਵੇਚ ਰਹੇ ਨੇ, ਵੀ ਜੀ ਇਹ ਦੁਕਾਨਾਂ ਦਾ ਤਾਂ ਹੱਲ ਕਰ ਦਿਓ ਆਪਾਂ, ਹਨਾ।
ਹੂੰ
ਉਹਦੇ ਬਾਬਤ ਉਹਨਾਂ ਨੇ ਮੈਨੂੰ ਮਨਾ ਕਰਤਾ, ਜਵਾਬ ਦੇ ਤੇ। ਮੈਂ ਕਿਹਾ ਚਲੋ ਜੀ ਫਿਰ ਆਪਣੇ ਤਲਵੰਡੀ ਸਾਬੋ ਨੇ ਜੀ, ਮੈਂ ਅਨਾਉਂਸਮੈਂਟ ਕਰੀ ਹੈ, ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ ਬੈਕ ਗੁਰੂ ਆਪਣੀ ਸ਼੍ਰੋਮਣੀ ਕਮੇਟੀ ਦੀਆਂ ਦੁਕਾਨਾਂ ਨੇ ਦੋ ਤਿੰਨ ਥਾਂ ਵਿੱਚ।
ਕਿੱਥੇ ਆ ਉਹ ਦੁਕਾਨਾਂ, ਕਿੱਥੇ ਨੇ ਉਹ? ਸ਼੍ਰੋਮਣੀ ਕਮੇਟੀ ਦੀਆਂ ਦੁਕਾਨਾਂ। ਤੇ ਇਹ ਗੱਲ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਉਹ ਨਸ਼ਾ ਵੇਚਦੇ ਆ?
ਬਾਬਾ ਜੀ ਸਾਰੀ ਤਲਵੰਡੀ ਨੂੰ ਪੁੱਛ ਲਿਓ, ਪਤਾ ਕਰ ਲਿਓ,
ਤੇ ਪੁਲਿਸ ਨੂੰ ਨਹੀਂ ਪਤਾ ਇਸ ਗੱਲ ਦਾ?
ਪੁਲਿਸ ਨੂੰ ਸਭ ਪਤਾ, ਡੀਐਸਪੀ ਨਾਲ ਘੁੰਮਿਆ ਮੇਰੇ ਉੱਤੇ, ਪੁਲਿਸ ਨੂੰ ਪਤਾ। ਬਾਬਾ ਜੀ ਮੈਂ ਝੂਠ ਥੋੜੀ ਬੋਲੂੰਗਾ, ਤਲਵੰਡੀ ਦੇ ਕਿਸੇ ਵੀ ਸਿੰਘ ਨੂੰ ਪੁੱਛ ਲਓ ਵੀ ਉੱਥੇ ਕਿੰਨਾ ਨਸ਼ਾ ਵਿਕਦਾ ਤਲਵੰਡੀ ਸਾਬੋ।
ਤੇ ਫਿਰ ਜਥੇਦਾਰ ਨੂੰ ਤੁਸੀਂ ਜਦੋਂ ਕਿਹਾ, ਜਥੇਦਾਰ ਨੇ ਤੁਹਾਨੂੰ ਕੀ ਜਵਾਬ ਦਿੱਤਾ?
ਦੁਕਾਨ ਜਥੇਦਾਰ ਨੇ ਤੁਸੀਂ ਦੇਖੀ ਹੋਇਆ, ਜਥੇਦਾਰ ਨੇ ਮਨਾ ਕਰਤਾ। ਉਦੋਂ ਬਾਅਦ ਜਦੋਂ ਮੈਂ ਅਗੇਲਰੀ ਕਾਰਵਾਈ ਸ਼ੁਰੂ ਹੋਈ ਹੈ, ਕਿਉਂ ਮੈਨੂੰ ਤਾਂ ਐਂ ਸੀ ਵੀ ਜਥੇਦਾਰ ਸਾਡੇ ਨਾਲ ਖੁੱਲ੍ਹ ਕੇ ਖੜਨਗੇ, ਸਾਡੇ ਸਿਰ ਤੇ ਹੱਥ ਰੱਖਣਗੇ ਵੀ ਸਿੰਘੋ ਦੱਸੋ ਤੁਹਾਨੂੰ ਕੀ। ਚਲੋ ਮੈਂ ਕਹਿਣਾ ਸਾਡਾ ਤਰੀਕਾ, ਮੇਰਾ ਤਰੀਕਾ ਸੀ ਜੋ ਹੱਥ ਜੋੜ ਕੇ ਜਥੇਦਾਰ ਸਾਹਿਬ ਕਹਿ ਕੇ ਮੈਂ ਬੋਲਿਆ, ਕਿਤੇ ਮੈਂ ਤੂੰ ਤੜਾਕ ਨਹੀਂ ਕਰੀ, ਕਿਉਂਕਿ ਮੈਨੂੰ ਬਚਪਨ ਤੋਂ ਪਤਾ ਵੀ ਪਦਵੀ ਕਿੱਡੀ ਵੱਡੀ ਹੈ, ਕਿਉਂਕਿ ਸਾਡੀ ਸੁਪਰੀਮ ਪਾਵਰ ਆ, ਸਾਨੂੰ ਨਿਆਂ ਅਕਾਲ ਤਖਤ ਸਾਹਿਬ ਤੋਂ ਹੀ ਮਿਲਣਾ, ਜਿੱਦੇ ਵੀ ਮਿਲਣਾ, ਗੁਰੂ ਗੋਬਿੰਦ ਸਿੰਘ ਦੇ ਬਚਨ ਨੇ ਤੇ ਸੱਚ ਹੋਣੇ ਹੋਣੇ ਆ।
ਹੂੰ ਲੋਕ ਕਹੀ ਜਾਂਦੇ ਆ ਦੋ ਵੀਡੀਓ ਬਣਾਉਣ ਖਾਤਰ ਝੋਟੇ ਨੇ ਕੀਤਾ, ਆਪਦੀ ਵਾਹਵਾਹੀ ਖੱਟਣ ਵਾਸਤੇ ਕੀਤਾ।
ਬਾਈ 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 ਬਾਈ
ਕੱਲ ਨੂੰ ਕੋਈ ਵੀ ਆ ਕੇ ਜਥੇਦਾਰ ਨੂੰ ਐ ਰਾਹ 'ਚ ਜਾਂਦੇ ਸੜਕ ਤੇ ਬਾਂਹ ਫੜ ਕੇ ਘੇਰ ਲਿਆ ਕਰੂਗਾ।
ਬਾਈ ਲੋਕਾਂ ਦਾ ਕਹਿਣਾ ਜੋ ਵੀ ਹੈ, ਵਾਹ ਵਾਹੀ ਖੱਟਣ ਲਈ ਕਹਿ ਦੇਣਾ। ਮੈਂ ਵੀਡੀਓ ਵੀ ਬਣਾਈ, ਉੱਥੇ ਕੈਮਰੇ ਲੱਗੇ ਹੋਣੇ ਦਰਵਾ ਆਪਣੇ ਬਾਹਰ, ਹਨਾ, ਵੀ ਝੋਟੇ ਨੇ ਵੀਡੀਓ ਬਣਾਈ ਹੋਵੇ ਆਪ ਖੁਦ ਇੱਕ ਤਾਂ ਮੈਂ, ਜਾਂ ਮੈਂ ਵੀਡੀਓ ਪਾਈ ਹੋਵੇ, ਉੱਥੇ ਪੱਤਰਕਾਰ ਵੀ ਸੀ। ਇਹ ਕੋਈ ਵਾਹ ਵਾਹੀ ਖੱਟਣੀ, ਕਿਸੇ ਨੂੰ ਸਵਾਲ ਪੁੱਛਣਾ ਵਾਹ ਵਾਹੀ ਖੱਟਣੀ ਹੈ ਕਿ ਮੈਂ ਵਾਹ ਵਾਹ ਖੱਟੀ ਹੈ ਕਿ ਮੈਂ ਲੋਕਾਂ ਤੋਂ ਗਾਲਾਂ ਲੈਤੀਆਂ, ਦੱਸੋ ਤੁਸੀਂ ਪਹਿਲਾਂ ਤਾਂ। ਵਾਹ ਵਾਹੀ ਤਾਂ ਮੈਨੂੰ ਨਸ਼ੇ ਵਾਲੇ ਮੁੱਦੇ ਦੀ ਬਥੇਰੀ ਮਿਲੀ ਜਾਂਦੀ ਸੀ, ਮੈਂ ਤਾਂ ਜੋ ਮੇਰੇ ਦਿਲ 'ਚ ਬਲਬਲੇ ਸੀ, ਸੁਣ ਲਓ ਗੱਲ, ਮੈਂ ਫੇਰ ਪੁੱਛਦਾ ਹੁਣ, ਮੈਂ ਗਲ 'ਚ ਪਰਨਾ ਪਾ ਕੇ ਪੁੱਛਦਾ, ਮੈਂ ਉਹਨਾਂ ਵੀਰਾਂ ਨੂੰ ਹੀ ਪੁੱਛਦਾ ਜਿਹੜੇ ਵੀਰ ਮੈਨੂੰ ਕਹਿੰਦੇ ਨੇ ਗਲਤ ਨੇ, ਉਹ ਇਸ ਨੂੰ ਕਿਸੇ ਸਹੀ ਤਰੀਕੇ ਨਾਲ ਪੁੱਛ ਲੈਣ ਜੋ ਸਿੱਖ ਕੌਮ ਦੇ ਬਲਬਲੇ ਨੇ।
ਤੁਸੀਂ ਚਾਹੁੰਦੇ ਤੁਸੀਂ ਚਾਹੁੰਦੇ ਤਾਂ ਅੰਦਰ ਗੁਰੂ ਘਰ ਦੇ ਬਹਿ ਕੇ ਜਾਂ ਜਥੇਦਾਰ ਤੋਂ ਸਮਾਂ ਲੈਂਦੇ, ਉਹਦੇ ਕੋਲ ਜਾ ਕੇ ਤੁਸੀਂ ਅੰਦਰ ਕਮਰੇ 'ਚ ਬਹਿ ਕੇ ਗੱਲ ਕਰਦੇ ਤੇ ਫਿਰ ਜਵਾਬ ਲੈ ਲੈਂਦੇ।
ਮੇਰੇ ਸਭ ਬਾਈ ਜੀ, ਤੁਸੀਂ ਮੈਨੂੰ ਟਾਈਮ ਲੈ ਕੇ ਦੇ ਦਿਓ, ਕਿਸੇ ਵੀ ਜਥੇਦਾਰ ਤੋਂ ਲੈ ਕੇ ਦਿਓ। ਹਜ਼ਾਰ ਬੰਦਿਆਂ ਦੇ ਫੋਨ ਮੈਨੂੰ ਉਦੋਂ ਬਾਅਦ ਆ ਗਏ ਵੀ ਅਸੀਂ ਟਾਈਮ ਕਿਵੇਂ ਲੈਂਦੇ ਰਹੇ ਹਾਂ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਵੀ ਕੀ ਕੁਛ ਕਰਕੇ ਅਸੀਂ ਟਾਈਮ ਲੈਂਦੇ ਰਹੇ ਹਾਂ। ਤੁਸੀਂ ਟਾਈਮ ਲੈ ਲਓ ਜੀ। ਸਿਮਰਨਜੀਤ ਸਿੰਘ ਮੱਕੜ ਸਾਹਿਬ, ਤੁਸੀਂ ਤਾਂ ਇੱਕ ਨੈਸ਼ਨਲ ਟੀਵੀ ਦੇ ਪੱਤਰਕਾਰ ਹੋ ਨਾ, ਤੁਸੀਂ ਆਹ ਮੇਰੇ ਦਸ ਸਵਾਲ ਲੈ ਕੇ ਇਹਨਾਂ ਤੋਂ ਟਾਈਮ ਲੈ ਲਓ। ਮੈਨੂੰ ਜੋ ਤੁਸੀਂ ਕਹੋਗੇ ਮੈਂ ਉਹ ਭੁਗਤਣ ਲਈ ਤਿਆਰ ਹਾਂ, ਬਟ ਜਿਹੜੇ ਉਹ ਦੋਸ਼ੀ ਨੇ ਜਿਨ੍ਹਾਂ ਨੇ ਮਨਮੱਤਾ ਕਰੀਆਂ ਤੇ ਕੁਰਹਿਤਾਂ ਕਰੀਆਂ, ਮੈਂ ਮਨਮੱਤ ਤੇ ਕੁਰਹਿਤ ਤਾਂ ਕੋਈ ਕਰੀ ਨਹੀਂ। ਤੁਸੀਂ ਸਿੱਖ ਧਰਮ ਨੂੰ ਨਿਆਈਂ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਮੈਂ ਮਨਮੱਤ ਤੇ ਕੁਰਹਿਤ ਕੋਈ ਨਹੀਂ ਕਰੀ।
ਤੁਹਾਡੇ ਸਵਾਲ ਕੀ ਹੈ? ਅਸੀਂ ਜੇ ਚਲੋ ਅੱਜ ਆਪਾਂ ਇਸ ਪਲੇਟਫਾਰਮ ਤੋਂ ਹੀ ਜਥੇਦਾਰ ਨੂੰ ਸਵਾਲ ਕਰਦੇ ਹਾਂ, ਜੇ ਤੁਸੀਂ ਕਰਨੇ ਚਾਹੁੰਦੇ ਤੁਹਾਡੇ ਸਵਾਲ ਦੱਸੋ ਕੀ ਹੈ?
ਹਾਂ, ਮੇਰੇ ਸਵਾਲ ਨੇ ਸਭ ਤੋਂ, ਹਾਂ ਹਾਂ ਮੇਰਾ ਸਵਾਲ ਸਭ ਤੋਂ ਪਹਿਲਾ ਸਵਾਲ ਆ, ਤਿੰਨ ਸੌ ਅਠਾਈ ਸਰੂਪਾਂ ਦੀ ਚੋਰੀ ਵੇਲੇ ਕੀ ਬਣਿਆ,
ਹੂੰ
ਉਹ ਕਿਉਂ ਨਹੀਂ ਸਾਹਮਣੇ ਆਏ? ਫੇਰ ਬਹਿਬਲ ਗੋਲੀ ਹੱਤਿਆ, ਬਹਿਬਲ ਕਾਂਡ, ਕੋਟਕਪੂਰਾ ਕਾਂਡ, ਹਨਾ, ਜਿੰਨੇ ਵੀ ਆਪਣੇ ਕਾਂਡ ਹੋਏ ਨੇ, ਗੋਲੀ ਕਾਂਡ ਹੋਏ ਨੇ, ਉਹਨਾਂ ਦੇ ਦੋਸ਼ੀ। ਸਭ ਤੋਂ ਵੱਡਾ ਸਵਾਲ ਆ ਮੇਰਾ ਗੁਰਦੇਵ ਸਿੰਘ ਕੌਂਕਿਆਂ ਜਥੇਦਾਰ ਵਾਲਾ, ਵੀ ਇਹ ਮੁੱਦੇ ਤੇ ਕਿਉਂ ਨਹੀਂ ਬੰਦਿਆਂ ਨੂੰ ਖਿੱਚਿਆ ਜਾ ਰਿਹਾ? ਜੋ ਵੀ ਇਹ 'ਚ ਚਾਹੇ ਭਾਗੀਦਾਰ ਮੈਂ ਆ, ਮੇਰਾ ਪਿਓ ਆ, ਚਾਹੇ ਕੋਈ ਆ, ਕਿਸੇ ਦਾ ਪਿਓ ਆ, ਜਿਨ੍ਹਾਂ ਨੂੰ ਜ਼ਿਆਦਾ ਸੱਟ ਲੱਗੀ ਆ, ਹਨਾ, ਉਹਨਾਂ ਤੋਂ ਉਹ ਵੀ ਤਾਂ ਜਥੇਦਾਰ ਸੀ। ਗੁਰਦੇਵ ਸਿੰਘ ਕੌਂਕਿਆਂ ਕੌਣ ਸੀ ਜੀ? ਦੱਸੋ ਤੁਸੀਂ, ਦੱਸੋ ਮੈਨੂੰ ਇੱਕ ਮਿੰਟ। ਸ਼ਹੀਦ ਗੁਰਦੇਵ ਸਿੰਘ ਕੌਂਕੇ ਕੌਣ ਸੀ ਜੀ?
ਤਿੰਨ ਸਵਾਲ ਹੋ ਗਏ ਤੁਹਾਡੇ। ਮੈਂ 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 ਤੁਹਾਡੀ ਗੱਲ ਸੁਣ ਰਿਹਾ, ਤੁਸੀਂ ਕਹਿ ਰਹੇ ਹੋ ਮੈਂ ਦਸ ਸਵਾਲ ਕਰਨੇ ਆ, ਮੈਂ ਤਿੰਨ ਸਵਾਲ ਤੁਹਾਡੇ ਹੋ ਗਏ।
ਹਾਂ, ਸ਼ਹੀਦ ਸਿੰਘ
ਇੱਕ ਬਹਿਬਲ ਕਲਾਂ ਗੋਲੀਕਾਂਡ, ਕੋਟਕਪੂਰਾ ਗੋਲੀਕਾਂਡ, ਜਥੇਦਾਰ ਕੌਂਕੇ, ਤਿੰਨ ਸੌ ਅਠਾਈ ਸਰੂਪ, ਚਾਰ ਸਵਾਲ ਹੋ ਗਏ ਤੁਹਾਡੇ।
ਚਾਰ ਸਾਹਿਬ ਹੋ ਗਏ। ਰੋਜ਼ ਹੋ ਰਹੀਆਂ ਬੇਅਦਬੀਆਂ, ਡੇਲੀ ਬੇਅਦਬੀਆਂ।
ਇਹ ਸਾਰੇ ਗੱਲਾਂ ਦੇ ਜਵਾਬ ਤੁਹਾਨੂੰ ਲੱਗਦਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਦੇਣੇ ਚਾਹੀਦੇ?
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਪੂਰੇ ਸਵਾਲ ਕਰ ਰਿਹਾ। ਸਾਡੇ ਸਿੱਖ, ਜੋ ਸਾਡੇ ਸਿੱਖ ਨੇ, ਜੋ ਕਨਵਰਟ ਹੋ ਰਹੇ ਨੇ, ਗਰੀਬ ਘਰਾਂ ਦੇ ਸਿੱਖ ਕਿਉਂ ਹੋ ਰਹੇ ਨੇ? ਕਿੰਨੇ ਸਵਾਲ ਹੋ ਗਏ? ਪੰਜ। ਛੇਵਾਂ, ਸਾਡੇ ਕਿਸੇ ਗਰੀਬ ਸਿੱਖ ਦੇ ਬੱਚੇ ਲਈ ਕੋਈ ਮੈਡੀਕਲ ਕਾਲਜ ਫ੍ਰੀ ਖੋਲ੍ਹਿਆ ਹੋਵੇ, ਕੋਈ ਇੰਸਟੀਚਿਊਟ ਫ੍ਰੀ ਖੋਲ੍ਹਿਆ ਹੋਵੇ, ਕੋਈ ਆਈ ਪੀ ਐਸ ਸੈਂਟਰ ਫ੍ਰੀ ਖੋਲ੍ਹਿਆ ਹੋਵੇ। ਥਾਂ ਥਾਂ ਨਸ਼ੇ ਨਾਲ ਨੌਜਵਾਨੀ ਮਰ ਰਹੀ ਹੈ। ਕੀ ਇਹਨਾਂ ਦਾ ਫਰਜ਼ ਨਹੀਂ ਬਣਦਾ ਉਹਨਾਂ ਨੂੰ ਪੰਥ ਚੋਂ ਸਿੱਖ ਸੇਕਦੇ ਨਸ਼ਾ ਵੇਚਣ ਵਾਲਿਆਂ ਨੂੰ? ਹੁਣ ਹੋਰ ਸਵਾਲ ਲਾਸਟ ਤੇ ਆਖਰੀ ਹੈ, ਸਵਾਲ ਹੋਰ ਵੀ ਬਹੁਤ ਨੇ, ਲਾਸਟ ਆਖਰੀ ਤੇ ਮੇਨ ਸਵਾਲ ਜਿਹੜਾ ਸਭ ਤੋਂ ਮੇਨ ਹੀ ਹੈ, ਜੋ ਕੁਝ ਹੋ ਰਿਹਾ ਹੈ, ਮੌਜੂਦਾ ਰਾਜਾ ਜਾਂ ਪਿਛਲਾ ਰਾਜਾ, ਮੌਜੂਦਾ ਪੰਜਾਬ ਸਟੇਟ ਦਾ ਸੀ ਐਮ ਜੋ ਸਿੱਖਾਂ ਤੇ ਜ਼ੁਲਮ ਢਾਹ ਰਿਹਾ, ਸਾਡੇ ਘਰ ਤੇ ਬੰਬ ਗੋਲੇ ਢਾਹ ਰਿਹਾ, ਸਾਡੇ ਸਿੱਖ ਭਾਈਆਂ ਦੀ ਰੋਜ਼ ਹੱਤਿਆ ਹੋਈ ਜਾਂਦੀ ਆ ਉੱਥੇ, ਉਹਦੇ ਅੱਗੇ ਆਉਣ, ਸਪਸ਼ਟ ਕਰਨ ਆ ਕੇ ਸਾਰੀ। ਇਹ ਹੁਣ ਤੁਸੀਂ ਦੱਸੋ ਜੀ, ਫਿਰ ਮੈਂ ਤੁਹਾਨੂੰ ਜਵਾਬ ਦੇਵਾਂਗਾ ਅੱਗੇ।
ਪਰਮਿੰਦਰ ਝੋਟਾ ਜੀ, ਤੁਹਾਡਾ ਤਰੀਕਾ ਤੁਸੀਂ ਆਪ ਹੀ ਮੰਨੀ ਜਾਂਦੇ ਹੋ ਗਲਤ ਹੈ। ਤੁਸੀਂ ਕਿਹਾ ਕਿ ਤੁਸੀਂ ਸੰਗਤ ਤੋਂ ਮਾਫੀ ਮੰਗਦੇ ਹੋ ਇਸ ਗੱਲ ਦੀ।
ਮੇਰਾ ਤਰੀਕਾ ਗਲਤ ਲੱਗਿਆ ਸੰਗਤ ਨੂੰ, ਉਹ ਗਲਤ ਕਿਵੇਂ ਲੱਗਿਆ? ਮੈਂ ਤਾਂ ਹੱਥ ਜੋੜ ਕੇ ਜਮਾਂ ਦੋਨੇ ਹੱਥ ਗਲ 'ਚ ਪਰਨਾ ਪਾ ਕੇ, ਮੇਰੇ ਸ਼ਬਦ ਨੇ ਜਥੇਦਾਰ ਸਾਹਿਬ, ਕਿਤੇ ਮੈਂ ਤੂੰ ਨਹੀਂ ਕਰਿਆ, ਫਿਰ ਵੀ ਮੈਨੂੰ ਕਹਿੰਦੇ ਨੇ ਵੀ ਚਲੋ ਤੇਰਾ ਤਰੀਕਾ ਗਲਤ ਸੀ, ਚਲੋ ਮੈਂ ਮੰਨ ਲਿਆ ਵੀ ਮੇਰਾ ਤਰੀਕਾ ਗਲਤ ਸੀ, ਚਲੋ ਸਾਡੀ ਪਦਵੀ ਦਾ ਸਤਿਕਾਰ ਰੱਖਣਾ ਚਾਹੀਦਾ ਸੀ। ਜਿਵੇਂ ਕਹਿੰਦੇ ਨੇ ਸਮਾਂ ਲੈ ਕੇ ਟੇਬਲ ਟਾਕ, ਕਮਰੇ 'ਚ ਬੰਦ ਕਮਰੇ 'ਚ, ਹਨਾ। ਫਿਰ ਜੀ ਹੁਣ ਤੁਸੀਂ ਮੈਨੂੰ ਦੱਸੋ,
ਲੋਕ ਤੁਹਾਡੇ ਬਾਰੇ ਜੋ ਕੁਝ ਲਿਖ ਰਹੇ ਆ ਪੜ੍ਹਦੇ ਹੋ ਤੁਸੀਂ? ਕਮੈਂਟਸ ਪੜ੍ਹਦੇ ਹੋ?
ਲੋਕ ਤਾਂ ਮੇਰੇ ਬਾਰੇ ਬਹੁਤ ਕੁਝ ਸਹੀ ਵੀ ਲਿਖ ਰਹੇ ਨੇ ਜੀ, ਫਿਰ ਇਹਦਾ ਮਤਲਬ
ਬਹੁਤ ਸਾਰਾ ਸਵਾਲ ਇਹ ਵੀ ਹੈ ਕਿ ਜਿਹੜੇ ਤਰੀਕੇ ਨਾਲ ਤੁਸੀਂ ਇਹ ਕੀਤਾ, ਕੱਲ ਨੂੰ ਕੋਈ ਵੀ ਬੰਦਾ, ਤੁਸੀਂ ਤਾਂ ਸਹੀ ਮਨਸ਼ਾ ਨਾਲ ਕੀਤਾ, ਮੰਨ ਲੈਂਦੇ ਹਾਂ ਕਿ ਤੁਹਾਡਾ ਜਿਹੜਾ ਤਰੀਕਾ ਗਲਤ ਹੋ ਸਕਦਾ, ਪਰ ਤੁਹਾਡੀ ਇੰਟੈਂਸ਼ਨ ਰੋਂਗ ਨਹੀਂ ਸੀ, ਤੁਸੀਂ ਚਾਹੁੰਦੇ ਸੀ ਪੰਜਾਬ ਦਾ ਭਲਾ, ਕੌਮ ਦਾ ਭਲਾ ਹੋਵੇ।
ਹਾਂ। ਹਾਂ
ਕੱਲ ਨੂੰ ਕੌਮ ਦੇ ਜਿਹੜੇ ਖਿਲਾਫ ਲੋਕ ਨੇ ਉਹ ਇਸ ਤਰੀਕੇ ਨਾਲ ਕਰਨ ਲੱਗ ਜਾਣਗੇ ਫਿਰ।
ਕੌਮ ਦੇ ਖਿਲਾਫ ਪਹਿਲੀ ਗੱਲ ਤਾਂ ਗੁਰਸਿੱਖ ਤੋਂ ਬਗੈਰ ਜਿਹਦੇ ਸਿੱਖੀ ਸਰੂਪ 'ਚ ਨਹੀਂ ਉਹ ਸਵਾਲ ਹੀ ਉਹ। ਹੁਣ ਜੋ ਸਿੱਖ ਤਾਂ ਸਿੱਖ ਭਾਈ ਹੈ ਨਾ, ਗੁਰੂ ਗੋਬਿੰਦ ਸਿੰਘ ਨੂੰ ਸਵਾਲ ਕਰ ਲੈਂਦੇ ਸਿੱਖ ਤਾਂ, ਇਤਿਹਾਸ ਪੜ੍ਹੋ ਪੁਰਾਤਨ ਇਤਿਹਾਸ, ਗੁਰੂ ਗੋਬਿੰਦ ਸਿੰਘ ਨੂੰ ਸਿੱਖ ਸਵਾਲ ਕਰ ਲੈਂਦੇ ਸੀ। ਪੰਜ ਸਿੰਘ ਹੋ ਕੇ ਇਕੱਠੇ ਗੁਰੂ ਗੋਬਿੰਦ ਸਿੰਘ ਨੂੰ ਸਵਾਲ, ਅਸੀਂ ਸਵਾਲ ਕਿਹਨੂੰ ਕਰਿਆ? ਸਾਨੂੰ ਜੀ ਤੋਂ ਆਸ ਆ, ਜਵਾਕ ਰੋਂਦਾ ਕਿਹਦੇ ਕੋਲੇ ਜਾਂਦਾ? ਆਪਦੇ ਪਿਓ ਕੋਲੇ ਜਾਂ ਮਾਂ ਕੋਲੇ ਵੀ ਬਰਾਊ। ਅਸੀਂ ਸਾਡੇ ਹਿਰਦੇ ਬਰੁੰਦਰੇ ਗਏ ਨੇ, ਕੁਚਲੇ ਗਏ ਨੇ, ਸਾਨੂੰ ਅਕਾਲ ਤਖਤ ਤੋਂ ਨਿਆਂ ਹੈ, ਨਿਆਂ ਦੀ ਉਮੀਦ ਆ ਵੀ ਇੱਕ ਦਿਨ ਸਾਡੇ ਅਕਾਲ ਤਖਤ ਤੋਂ ਕੇਸਰੀ ਝੰਡੇ ਥੱਲੇ ਗੁਰੂ ਗ੍ਰੰਥ ਸਾਹਿਬ ਦੇ ਹੁਕਮਾਂ ਨਾਲ ਸਾਡੇ ਜਥੇਦਾਰ ਸਾਨੂੰ ਖੁੱਲੀਆਂ ਛੁੱਟੀਆਂ ਦੇਣਗੇ, ਖੁੱਲ੍ਹ ਬਖਸ਼ਣਗੇ ਤੇ ਸਾਡੇ ਜੋ ਹਿਰਦੇ ਬਲੂੰਦਰੇ ਗਏ ਨੇ ਉਹਨਾਂ ਤੇ ਮੱਲਮ ਲਾਉਣਗੇ, ਸਾਡੇ ਬੰਦੀ ਸਿੰਘਾਂ ਦਾ ਖਿਆਲ ਰੱਖਣਗੇ, ਜੋ ਵੀ ਸਿੱਖ ਕੌਮ ਨਾਲ ਧੱਕਾ ਹੋ ਰਿਹਾ। ਹੁਣ ਜੀ ਮੈਨੂੰ ਨੰਗੇ ਪਿੰਡੇ ਘੁਮਾਇਆ ਗਿਆ ਪੂਰੇ ਬਾਜ਼ਾਰ 'ਚ, ਤੁਸੀਂ ਹੋਰ ਛੱਡੋ ਮੇਰੇ ਤੇ ਲਾ ਲਓ, ਮੈਨੂੰ ਨੰਗੇ ਸਿਰ ਕੋਰਟ 'ਚ ਪੇਸ਼ ਕਰਿਆ ਗਿਆ।
ਹੂੰ
ਕਿਹੜੇ ਜਥੇਦਾਰ ਹਰਪ੍ਰੀਤ ਸਿੰਘ ਤੇ ਜ਼ਰੂਰ ਬੋਲੇ ਨੇ ਉਦੋਂ, ਹੋਰ ਕਿਸੇ ਜਥੇਦਾਰ ਨੇ ਆ ਕੇ ਕੋਈ ਕਾਰਵਾਈ ਕਰਵਾਈ?
ਤੇ ਤੁਹਾਨੂੰ ਰੋਸ ਹੈ, ਗੁੱਸਾ ਹੈ ਇਸ ਗੱਲ ਦਾ?
ਰੋਕ ਯਾਰ, ਸਿੱਖਾਂ ਤੇ ਜ਼ੁਲਮ ਘੱਟ ਗਿਣਤੀ ਦੇ ਜ਼ੁਲਮ ਹੋ ਰਹੇ ਨੇ, ਗੁੱਸਾ ਹੋਵੇ ਨਾ, ਤੁਹਾਨੂੰ ਨਹੀਂ ਹੈਗਾ ਗੁੱਸਾ? ਰੋਜ਼ ਆਪਣੇ ਸਿੱਖ ਭਰਾ ਮਾਰੇ ਜਾ ਰਹੇ ਨੇ, ਤੁਹਾਨੂੰ ਗੁੱਸਾ ਨਹੀਂ ਹੈਗਾ ਇਹ ਗੱਲਾਂ ਦਾ ਵੀ ਸਾਡੇ ਸਿੱਖ ਕਨਵਰਟ ਹੋ ਰਹੇ ਨੇ, ਸਾਡੇ ਬੱਚਿਆਂ ਨੂੰ ਫ੍ਰੀ ਮੈਡੀਕਲ ਕਾਲਜ ਸਹੂਲਤਾਂ ਨਹੀਂ ਮਿਲ ਰਹੀਆਂ, ਸਾਡੇ ਗੁਰੂ ਗ੍ਰੰਥ ਸਾਹਿਬਾਂ ਦੀ ਬੇਅਦਬੀ ਹੋ ਰਹੀ ਹੈ, ਤੁਹਾਡੇ ਮਨ 'ਤੇ ਗੁੱਸਾ ਨਹੀਂ ਹੈਗਾ?
ਤੁਹਾਨੂੰ ਕੀ ਲੱਗਦਾ ਅੰਮ੍ਰਿਤਪਾਲ ਬਾਰੇ ਬੋਲਣ ਤੋਂ ਡਰਦੇ ਆ ਸਾਰੇ ਇਹ?
ਅੰਮ੍ਰਿਤਪਾਲ ਨਾਲ ਕੀ ਕੁਛ ਹੋਇਆ ਉਦੋਂ ਕਿਉਂ ਨਹੀਂ ਸਰਬੱਤ ਖਾਲਸਾ ਬੁਲਾਇਆ? ਹੁਣ ਫਿਰ ਉਹ ਤੇ ਜੇਲ੍ਹ 'ਚ ਕੀ ਹੋ ਰਿਹਾ? ਦੀਪ ਸਿੱਧੂ ਨਾਲ ਕੀ ਕੁਛ ਹੋ ਗਿਆ? ਭਾਈ ਹਵਾਰੇ ਨਾਲ ਕੀ ਕੁਛ ਹੋ ਗਿਆ? ਹੋਰ ਕਿੰਨੇ ਸਿੰਘ ਹੈ? ਅੱਜ ਕੱਲ੍ਹ ਭਾਈ ਤੇਜਿੰਦਰ ਸਿੰਘ ਬੱਬਰ ਤੁਸੀਂ ਜਾਣਦੇ ਹੋ, ਬੇਅੰਤ ਸਿੰਘ ਦੇ ਮਾਪੂ ਆਈ ਦੀ ਡੈਥ ਹੋਈ ਹੈ। ਅੱਜ ਮੈਨੂੰ ਉਹਨਾਂ ਦੇ ਘਰੋਂ ਫੋਨ ਆਉਂਦਾ ਵੀ ਯਾਰ ਉਹਨਾਂ ਦੀ ਇੰਨੀ ਕੁ ਮਾਇਕ ਹਾਲਤ ਖਰਾਬ ਹੈ ਵੀ ਅਸੀਂ ਕੁਛ ਕਰ ਨਹੀਂ ਸਕਦੇ। ਸੰਦੀਪ ਸਿੰਘ ਸਣੀ ਦੇ ਪਰਿਵਾਰ ਦਾ ਮੈਨੂੰ ਫੋਨ ਆਉਂਦਾ, ਕੁਛ ਸਿੰਘਾਂ ਨੇ ਬਾਬਿਆਂ ਨੇ ਮੈਡਲ ਦੇ ਕੇ ਤੇ ਇੱਕ ਉਹਨਾਂ ਦਾ ਸਨਮਾਨ ਕਰਿਆ ਸੋਨੇ ਦਾ ਮੈਡਲ ਦੇ ਕੇ, ਬਟ ਕਿਸੇ ਨੇ ਉਹਨੇ ਕਿੰਨੇ ਦਿਲਾਂ ਤੇ ਮੱਲਮ ਲਾਈ ਸੀ। ਹੋਰ ਕਈ ਬੰਦਿਆਂ ਨੇ ਮੈਨੂੰ ਫੋਨ ਆ ਰਹੇ ਨੇ ਜਿਹੜੇ ਦੁਖੀ ਨੇ, ਜਿਨ੍ਹਾਂ ਨੇ ਸਿੱਖ ਕੌਮ ਲਈ ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕਰੀਆਂ ਨੇ ਵੀ ਬਾਈ
ਕੱਲਾ ਝੋਟਾ ਕਿਹਦੇ ਕਿਹਦੇ ਨਾਲ ਲੜੂਗਾ? ਕੀ ਕੱਲਾ ਝੋਟਾ ਕੀ ਕਰੂਗਾ?
ਕੱਲਾ ਝੋਟਾ ਨਹੀਂ ਜੀ, ਕੱਲਾ ਵੈਸੇ ਮੈਂ ਸਵਾ ਲੱਖ ਬਰੋਬਰ ਹਾਂ, ਮੈਨੂੰ ਗੁਰੂ ਗੋਬਿੰਦ ਸਿੰਘ ਤੇ ਗੁਰੂ ਗ੍ਰੰਥ ਸਾਹਿਬ ਤੇ ਪੂਰਾ ਆਸਰਾ। ਬਟ ਮੈਂ ਉਹਨਾਂ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਵੀ ਬਾਈ ਯਾਰ ਜੇ ਤੁਸੀਂ ਵਿਰੋਧ ਹੀ ਕਰਨਾ ਨਸ਼ਾ ਵੇਚਣ ਦਾ ਕਰ ਲਓ, ਤੁਹਾਡੇ ਪਿੰਡ 'ਚ ਨਸ਼ਾ ਵਿਕਦਾ। ਜੇ ਤੁਸੀਂ ਵਿਰੋਧ ਹੀ ਕਰਨਾ ਸਿੱਖ ਦੋਖੀਆਂ ਦਾ ਕਰ ਲਓ, ਜੋ ਸਿੱਖ ਪੰਥ ਦੇ ਦੋਖੀ ਨੇ, ਜੋ ਸਿੱਖ ਪੰਥ ਦੀਆਂ ਬੇਅਦਬੀਆਂ ਕਰ ਰਹੇ ਉਹਨਾਂ ਦਾ ਕਰ ਲਓ। ਰੋਜ਼ ਕੋਈ ਦੂਜੇ ਦਿਨ ਹੋ ਕੇ ਸਾਡੇ ਸ਼ਹੀਦ ਸਿੰਘਾਂ ਨੂੰ, ਸਾਡੇ ਸੰਤਾਂ ਨੂੰ ਮਾੜਾ ਬੋਲਦਾ, ਗੰਦਾ ਬੋਲਦਾ, ਉਹਨਾਂ ਦਾ ਕੁਛ ਕਰ ਲਓ, ਹਨਾ। ਕੀ ਸਾਡੇ ਟਾਈਟਲ ਵਰਗਿਆਂ ਨੂੰ ਬੁਲਾ ਕੇ ਇੱਥੇ ਦਰਬਾਰ ਸਾਹਿਬ ਸਨਮਾਨਿਤ ਕਰਾਇਆ ਜਾਂਦਾ, ਉਹਨਾਂ ਦਾ ਕੁਛ ਕਰ ਲਓ। ਜਿਨ੍ਹਾਂ ਨੇ ਸਾਡੇ ਜਥੇਦਾਰ ਸ਼ਹੀਦ ਕਰਵਾਏ ਨੇ ਉਹਨਾਂ ਦੀਆਂ ਚੜ੍ਹਦੀਆਂ ਕਲਾਂ ਦਾ ਰਾਸਤਾ ਕਰਵਾਇਆ। ਗੁਰਦੇਵ ਸਿੰਘ, ਇੱਕ ਥੋੜ੍ਹੇ ਦਿਨ ਪਹਿਲਾਂ ਦੀ ਘਟਨਾ ਜੀ, ਦਸ ਦਿਨ ਪਹਿਲਾਂ ਦੀ ਘਟਨਾ, ਮੈਂ ਰਿੱਟ ਪਾਈ ਸੀ। ਗੁਰੂ ਘਰ ਦਾ ਵਜ਼ੀਰ ਸਭ ਤੋਂ ਵੱਡਾ ਹੋ ਗਿਆ ਪਾਠੀ ਸਿੰਘ, ਜੋ ਗੁਰੂ ਘਰ ਦਾ ਵਜ਼ੀਰ ਹੈ।
ਹੂੰ।
ਥਾਣੇ 'ਚ ਵੜ ਕੇ ਸਣੇ ਬੂਟ ਇੱਕ ਉਹਨੇ ਕੈਂ ਬੋਲਿਆ ਸੀ ਭਾਨੇ ਸਿੱਧੂ ਲਈ ਇਕੱਠ 'ਚ ਵਗ ਜਾਓ। ਰਾਤ ਨੂੰ ਸ਼ਰਾਬ ਨਾਲ ਰੱਜ ਕੇ ਥਾਣੇਦਾਰ ਨੇ, ਮੈਂ ਨਾਂ ਨਹੀਂ ਲੈਂਦਾ, ਗੁਰੂ ਘਰ 'ਚ ਵੜ ਕੇ ਉਹਦੀ ਕੁੱਟਮਾਰ ਕਰੀ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀਡੀਓ ਵਾਇਰਲ ਹੋਈ ਹੈ।
ਹੂੰ।
ਤੇ ਉਹ ਉੱਥੇ ਕਿੱਥੇ ਮਰ ਗਈ ਸੀ ਇਹ ਲੋਕ? ਉਹ ਸਮਝੌਤਾ ਕਰਵਾਤਾ ਵਿੱਚ ਵਿਚੋਲਿਆਂ ਨੇ ਪੈ ਕੇ, ਉੱਥੇ ਕਿਉਂ ਨਹੀਂ ਬੋਲੇ? ਮੈਂ ਕਹਿਣਾ ਜੀ, ਮੈਂ ਕਹਿਣਾ ਮੈਨੂੰ ਸਿੱਖ ਸੰਗਤ ਜੋ ਕਹੂਗੀ ਮੈਂ ਉਹ ਕਰਨ ਨੂੰ ਤਿਆਰ। ਮੇਰੇ ਸਾਰੇ ਸਵਾਲ ਜਿਉਂ ਦੇ ਤਿਉਂ ਨੇ, ਮੈਨੂੰ ਜਵਾਬ ਦੇ ਦਿੱਤਾ ਜਾਵੇ। ਜੇ ਮੇਰੇ ਸਿੱਖ ਭਰਾ ਮੈਨੂੰ ਕਹਿਣਗੇ ਵੀ ਅਸੀਂ ਤੇਰਾ ਗਲ ਵੱਢਣਾ, ਮੈਂ ਆਪ ਗਲ ਸਿੱਖ ਭਰਾਵਾਂ ਨੂੰ ਆਪ ਤਲੀ ਤੇ ਧਰ ਦੂੰ ਵੀ ਆਹ ਚੱਕੋ ਤੁਹਾਡੇ ਖਾਤਰ ਆਹ ਹਾਜ਼ਰ ਆ, ਮੇਰਾ ਸਿਰ ਲੈ ਜਾਓ ਮੇਰੇ ਸਿੱਖ ਭਰਾਵਾਂ ਲਈ। ਪਰ ਮੇਰੇ ਜਵਾਬ ਤਾਂ ਜਿਉਂ ਦੇ ਤਿਉਂ ਰਹਿਣਗੇ ਮੇਰੇ ਮੇਰੇ ਬਾਅਦ ਵੀ ਨਾ।
ਲੋਕ ਕਹਿੰਦੇ ਇਹ ਕੌਣ ਹੁੰਦਾ, ਝੋਟਾ ਕੌਣ ਹੈ ਸਵਾਲ ਕਰਨ ਵਾਲਾ, ਝੋਟਾ ਕਿਹੜੀ ਕਪੈਸਿਟੀ 'ਚ ਬੈਠਾ ਸਵਾਲ ਕਰਨ ਵਾਲਾ?
ਮੈਂ ਗੁਰੂ ਦਾ ਸਿੱਖ ਹਾਂ ਜੀ, ਮੈਂ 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 ਗੁਰੂ ਮੈਂ ਗੁਰੂ ਦਾ ਸਿੱਖ ਹਾਂ, ਮੈਂ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ। ਮੈਨੂੰ ਬਚਪਨ ਤੋਂ ਪਤਾ ਹੈ ਵੀ ਸੁਪਰੀਮ ਸਾਡੀ ਸੁਪਰੀਮ ਪਾਵਰ ਹੈ ਅਕਾਲ ਤਖਤ। ਮੈਂ ਸਵਾਲ ਕਿਉਂ ਨਹੀਂ ਕਰ ਸਕਦਾ?
ਤੁਹਾਨੂੰ ਉਹ ਤੁਹਾਨੂੰ ਤੁਹਾਨੂੰ ਤੁਹਾਡੇ ਬਾਰੇ ਤਾਂ ਇਹ ਕੁਝ ਲਿਖਿਆ ਜਾ ਰਿਹਾ, ਇਹ ਅਨਪੜ੍ਹ ਹੈ, ਇਹ
ਹੁਣ ਜੇ ਮੈਂ ਤੁਹਾਨੂੰ ਇਹੀ ਗੱਲ ਕਹਾਂ ਮੱਕੜ ਸਾਹਿਬ, ਮੈਂ ਕੋਈ ਅਨਪੜ੍ਹ ਨਹੀਂ, ਮੈਂ ਪਲੱਸ ਟੂ ਨੌਨ ਮੈਡੀਕਲ ਕਰੀ ਹੈ, ਮੈਂ ਪੂਰੇ ਸਿੱਖ ਇਤਿਹਾਸ ਤੋਂ ਪੁਰਾਤਨ ਤੋਂ ਜਾਣੂ ਆ, ਬਾਹਲਾ ਫੇਸਬੁੱਕ ਵਾਲੇ ਤੋਂ ਨਹੀਂ। ਤੁਸੀਂ ਮੈਨੂੰ ਕੋਈ ਵੀ ਸਿੱਖ ਗੁਰੂ ਲਈ ਸਵਾਲ ਕਰ ਸਕਦੇ ਹੋ, ਕੋਈ ਵੀ ਪੁੱਛ ਸਕਦਾ ਫੋਨ ਕਰਕੇ, ਜਿੰਨਾ ਕਿ ਮੈਨੂੰ ਬਾਹਲਾ
ਇਹ ਮਸ਼ਹੂਰੀ ਪਰਵਿੰਦਰ ਝੋਟਾ ਮਸ਼ਹੂਰੀ ਖਾਤਰ ਤਾਂ ਨਹੀਂ ਕਰ ਰਹੇ ਵੀ ਮਸ਼ਹੂਰ ਹੋ ਜਾਂਗੇ, ਚਾਰ ਫੇਸਬੁੱਕ ਦੇ ਉੱਤੇ ਵਿਊ ਆਉਣਗੇ, ਚਾਰ ਡਾਲਰ ਡਿੱਗਣਗੇ।
ਬਾਈ ਮਸ਼ਹੂਰੀ ਗੋਲੀ ਨਾਲ ਨਹੀਂ ਖਾਂਦੀ। ਜੇ ਮੈਂ ਮਸ਼ਹੂ ਆ ਵੈਰੀ ਗੁੱਡ ਵੈਰੀ ਗੁੱਡ। ਮੇਰਾ ਅਕਾਊਂਟ ਮੈਂ ਤੁਹਾਨੂੰ ਫੋਟੋ ਖਿੱਚ ਕੇ ਭੇਜ ਦੇਣਾ। ਮੇਰਾ ਅਕਾਊਂਟ ਮੈਂ ਜਥੇਦਾਰ ਹਵਾਰਿਆਂ ਦੀ ਪੋਸਟਾਂ ਪਾਉਣਾ ਨਾ, ਮੇਰਾ ਅਕਾਊਂਟ ਇਹਨਾਂ ਨੇ ਐ ਫਾਇਦ ਕਰਿਆ ਹੋਇਆ ਵੀ ਇਹ ਕਮਿਊਨਿਟੀ ਲਈ ਵਾਇਰਸ ਹੈ। ਵੀ ਮੈਂ ਪਰਵਿੰਦਰ ਸਿੰਘ ਝੋਟਾ, ਮੈਂ ਆਪਦੇ ਜਥੇਦਾਰ ਦੀ ਗੱਲ ਨਹੀਂ ਕਰ ਸਕਦਾ। ਜਥੇਦਾਰ ਹਵਾਰੇ ਦੀ ਗੱਲ ਕਰਕੇ ਵੀਡੀਓ ਪਾ ਦੀ ਵੀ ਸਾਡਾ ਜਥੇਦਾਰ ਭਾਈ ਜੇਲ੍ਹ 'ਚ ਆ ਕੋ ਦੁੱਖ ਭੋਗ ਰਿਹਾ, ਤਾਂ ਇਹਨਾਂ ਨੇ ਕਿਹਾ ਪਰਵਿੰਦਰ ਸਿੰਘ ਝੋਟਾ ਕਮਿਊਨਿਟੀ ਲਈ ਵਾਇਰਸ ਦਾ ਪੇਜ ਬੰਦ ਕੀਤਾ ਜਾਵੇ। ਮੈਨੂੰ ਅੱਜ ਤੱਕ ਫੇਸਬੁੱਕ ਤੋਂ ਇੱਕ ਰੁਪਈਆ ਆਇਆ ਹੋਵੇ ਜਾਂ ਮੈਨੂੰ ਕੋਈ ਮਸ਼ਹੂਰੀ ਲੋੜ ਹੋਵੇ, ਮੈਂ ਤਾਂ ਪਹਿਲਾਂ ਹੀ ਬਥੇਰਾ ਮਸ਼ਹੂਰ ਸੀ, ਮੈਂ ਤਾਂ ਕੋਚ ਸੀ ਡਿਸਟ੍ਰਿਕਟ ਦਾ, ਜ਼ਮੀਨ ਜਾਇਦਾਦ ਮੇਰੇ ਕੋਲ ਹੈਗੀ ਹੈ। ਬਾਕੀ ਜੀ ਮੈਂ ਨਸ਼ੇ ਵਾਲੇ ਫੜ ਕੇ ਥੋੜ੍ਹੀ ਮਸ਼ਹੂਰ ਹੁੰਦਾ, ਮੈਂ ਨੱਚ ਗਾ ਕੇ ਮਸ਼ਹੂਰ ਹੋ ਲੈਂਦਾ।
ਕੋਈ ਹੋਰ ਕੰਮ ਕਰਕੇ ਮਸ਼ਹੂਰ ਹੋ ਲੈਂਦਾ, ਬਥੇਰੇ ਮਸ਼ਹੂਰੀਆਂ ਨੇ। ਮੈਂ ਆਪਦਾ ਬਹਿਰ ਪਵਾਉਂਦਾ, ਮੈਨੂੰ ਭਾਜੀ ਦਰ ਰਾਤ ਦੀ ਥ੍ਰੈਟ ਹੈ ਨਸ਼ੇ।
ਮੈਂ ਕਿਤੇ ਤੁਹਾਡੇ ਬਾਰੇ ਸੁਣੋ, ਤੁਹਾਡੇ ਬਾਰੇ ਮੈਂ ਪੜ੍ਹ ਰਿਹਾ ਸੀ, ਕਿਸੇ ਨੇ ਲਿਖਿਆ ਸੀ ਵੀ ਝੋਟੇ ਦਾ ਕੋਈ ਇਤਬਾਰ ਨਹੀਂ, ਇੱਕ ਦਿਨ ਇੱਧਰ ਹੁੰਦਾ ਦੂਜੇ ਪਾਸੇ ਪਲਟੀ ਮਾਰ ਕੇ ਉੱਧਰ। ਪਹਿਲਾਂ ਭਾਨੇ ਵਾਲੇ ਮੁੱਦੇ ਤੇ ਲੱਖੇ ਹੋਣਾ ਦੇ ਨਾਲ ਖੜ ਗਿਆ, ਫਿਰ ਉਹਨਾਂ ਦੇ ਖਿਲਾਫ ਇੰਟਰਵਿਊਆਂ ਦੇਤੀਆਂ ਜਾ ਕੇ।
ਨਹੀਂ ਨਹੀਂ ਨਹੀਂ, ਦੇਖੋ ਗੱਲ ਸੁਣੋ, ਮੈਂ ਨਾ ਤਾਂ ਕਿਸੇ ਦੇ ਖਿਲਾਫ ਖੜਿਆ, ਨਾ ਕਿਸੇ ਦੇ ਹੱਕ 'ਚ ਖੜਿਆ, ਨਾ ਮੈਂ ਕਿਸੇ ਦੇ ਵਿਰੁੱਧ ਇੰਟਰਵਿਊ ਦਿੱਤੀਆਂ। ਤੁਸੀਂ ਮੈਨੂੰ ਇੱਕ ਦਿਨ ਸ਼ੋਅ ਕਰ ਦਿਓ, ਮੈਂ ਸਿਰਫ ਆਪ ਦਾ ਬਿਆਨ ਜਾਰੀ ਕਰਿਆ। ਮੈਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਝੋਟੇ ਤੂੰ ਕਿਵੇਂ ਬਾਹਰ ਆਇਆ, ਮੈਂ ਦੱਸਿਆ ਵੀ ਮੈਂ ਜ਼ਮਾਨਤ ਤੇ ਬਾਹਰ ਆਇਆ, ਮੈਂ ਤਰੀਕਾਂ ਭੁਗਤ ਰਿਹਾ ਅੱਜ ਵੀ। ਮੈਂ ਕਿਸੇ ਨੂੰ ਮਾੜਾ ਸ਼ਬਦ ਕਿਤੇ ਦਾ ਕਿਸੇ ਦਾ ਨਾਂ ਲੈ ਕੇ, ਜਿਵੇਂ ਤੁਸੀਂ ਕਿਹਾ, ਕਿਸੇ ਨੂੰ ਵੀ ਕਿਹਾ ਹੋਵੇ, ਮੈਂ ਇੰਨਾ
ਜਿਹੜਾ ਤੁਹਾਡੇ ਤੁਹਾਡੇ ਹੱਕ 'ਚ ਮੋਰਚਾ ਲੱਗਿਆ ਸੀ, ਤੁਸੀਂ ਉਸ ਮੋਰਚੇ ਕਰਕੇ ਬਾਹਰ ਨਹੀਂ ਆਏ?
ਮੇਰੇ ਹੱਕ 'ਚੋਂ ਮੋਰਚਾ ਲੱਗਿਆ ਹੈਗਾ, ਚਾਰ ਮਹੀਨੇ ਮੋਰਚਾ ਲੱਗਿਆ, ਮੋਰਚਾ ਅੱਜ ਵੀ ਜਾਰੀ ਹੈ, ਤੁਸੀਂ ਮੋਰਚੇ 'ਚ ਆ ਸਕਦੇ ਹੋ। ਬਟ ਮੇਰੀਆਂ ਤਰੀਕਾਂ ਪੈ ਰਹੀਆਂ ਨੇ, ਮੈਂ ਕੋਈ ਜ਼ਮਾਨਤ ਤੇ ਆਈ ਬਾਹਰ। ਮੈਂ
ਤੁਹਾਡੇ ਕੇਸ ਖਤਮ ਨਹੀਂ ਹੋਏ,
ਮੇਰੇ ਕੇਸ ਖਤਮ, ਮੇਰੇ ਤੇ ਨਵੇਂ ਪਾਈ ਜਾਂਦੇ ਨੇ ਇਸਤਗਾਸੇ। ਮੈਂ ਰੋਜ਼ ਤਰੀਕਾਂ ਭੁਗਤਦਾ, ਮੇਰੀ ਤਰੀਕ ਪੰਦਰਾਂ ਤਰੀਕ ਨੂੰ ਤਰੀਕ ਪਈ ਹੈ, ਜਿਹਦੇ ਬਾਈ ਦੀ ਬਰਸੀ ਸੀ, ਨਾਲ ਮੇਰੇ ਨਵੇਂ ਮੁੰਡਿਆਂ ਦੀ ਪਈ ਹੈ। ਮੈਂ ਕਿਵੇਂ ਕਹਿ ਦਾਂ ਝੂਠ ਮਾਰਦਾ, ਕੱਲ੍ਹ ਨੂੰ ਕੋਈ ਆ ਕੇ ਕਹਿ ਦੇ ਮੇਰਾ ਵਕੀਲ ਉੱਠ ਕੇ ਵੀ ਆਹ ਪਿਆ ਬੌਂਡ ਭਰੇ ਇਹਦੇ, ਪੈਂਹਠ ਪੈਂਹਠ ਹਜ਼ਾਰ ਦੇ ਮੇਰੇ ਬੌਂਡ ਭਰੇ ਨੇ ਵਕੀਲਾਂ ਨੇ।
ਇਹ ਪੈਸਾ ਕਿੱਥੋਂ ਆਉਂਦਾ ਤੁਹਾਡੇ ਕੋਲੇ ਫਿਰ?
ਉਹ ਤਾਂ ਮੇਰੇ ਵਕੀਲਾਂ ਨੇ ਭਰਤੇ, ਮੇਰੇ ਕੋਲੇ ਪੈਸਾ ਕਿੱਥੋਂ ਆ ਗਿਆ? ਮੇਰੇ ਕੋਲ ਤਾਂ ਇੱਕ ਰੁਪਈਆ ਵੀ ਨਹੀਂ ਹੈਗਾ। ਮੈਂ ਤਾਂ ਹੁਣ ਤੁਸੀਂ ਮੈਨੂੰ ਵੀਡੀਓ ਕਾਲ ਹੁਣ ਕਰ ਸਕਦੇ ਹੋ, ਮੇਰੇ ਹਾਲਾਤ ਦੇਖ ਸਕਦੇ ਹੋ ਮੈਂ ਕਿਸ ਹਾਲਾਤਾਂ 'ਚ ਫਿਰਦਾ ਹੈਗਾ। ਤੁਰਦਾ ਮੈਂ ਗੁਰੂ ਘਰ ਮੱਥਾ ਟੇਕਣਾ ਹੋਇਆ ਅਖੰਡ ਪਾਠ ਤੇ, ਚੱਪਲਾਂ ਜਿਹਦੇ ਲੋਅਰ ਤੇ ਟੀ ਸ਼ਰਟ 'ਤੇ ਫਿਰਦਾ।
ਚਾਹੁੰਦੇ ਕੀ ਹੋ ਫਿਰ, ਕਰਨਾ ਕੀ ਚਾਹੁੰਦੇ ਹੋ ਤੁਸੀਂ?
ਜੇ ਮੈਂ ਕਰਨਾ ਚਾਹਣਾ ਬਈ ਸੱਚ, ਜਮਾ ਨਸ਼ਾ ਬੰਦ ਕਰਾਉਣਾ ਚਾਹਣਾ, ਮੇਰਾ ਮੁੱਦਾ ਨਸ਼ਾ, ਵੀ ਨਸ਼ਾ ਕਿਸੇ ਲੁੱਟ ਬੰਦ ਹੋ ਜੇ। ਲੋਕ ਜਿਵੇਂ ਇਕੱਠੇ ਹੋ ਕੇ ਲੜਦੇ ਨੇ, ਇੱਕ ਬੰਦੇ ਪ੍ਰਤੀ ਲੜਦੇ ਨੇ, ਇਹ ਜੇ ਨਸ਼ੇ ਪ੍ਰਤੀ ਲੜ ਲੈਣਾ ਤਾਂ ਕਿੰਨੀ ਚੰਗੀ ਗੱਲ ਹੈ। ਮੇਰੀ ਹੁਣ ਦਰ ਰਾਤ ਦਾ ਥ੍ਰੈਟ ਹੈ।
ਇਸ ਤਰੀਕੇ ਨਾਲ ਕਿਵੇਂ ਹੱਲ ਹੋਊਗਾ? ਮੈਡੀਕਲ ਵਾਲਿਆਂ ਦੇ ਗਲਾਂ 'ਚ ਜੁੱਤੀਆਂ ਦੇ ਹਾਰ ਪਾ ਕੇ ਸੜਕਾਂ ਤੇ ਘੁਮਾਓਗੇ, ਫਿਰ ਨਸ਼ਾ ਬੰਦ ਹੋ ਗਿਆ ਉਸ ਨਾਲ?
ਜੇ ਸਾਡੇ ਜਥੇਦਾਰ, ਉਹੀ ਤਾਂ ਗੱਲ ਆ ਜੀ, ਜੇ ਸਾਡੇ ਜਥੇਦਾਰਾਂ ਨੂੰ ਧਰਮ ਨੂੰ ਛੇਕ ਦੇਣ ਨਸ਼ਾ ਵੇਚਣ ਵਾਲਿਆਂ ਨੂੰ, ਹੱਲ ਹੀ ਹੱਲ ਹੋ ਜੇ। ਕੌਣ ਵੇਚੇ ਨਸ਼ਾ?
ਤੇ ਜਿਹੜਾ ਜਿਹੜਾ ਗੈਰ ਸਿੱਖ ਵੇਚੀ ਜਾਂਦਾ ਉਹਦੇ 'ਚ ਕੀ ਕਰੋਗੇ ਫਿਰ?
ਜਿਹੜਾ ਗੈਰ ਸਿੱਖ ਵੇਚੀ ਜਾਂਦਾ ਉਹਨੂੰ ਉਹਦਾ ਧਰਮ ਕਰੇ।
ਤੁਹਾਨੂੰ ਨਹੀਂ ਲੱਗਦਾ ਕਾਨੂੰਨ ਬਣਨੇ ਚਾਹੀਦੇ ਬਿਹਤਰ, ਪੁਲਿਸ ਰਿਫਾਰਮਸ ਹੋਣੇ ਚਾਹੀਦੇ, ਇਸ ਪਾਸੇ ਨੂੰ ਤੁਰਨਾ ਚਾਹੀਦਾ ਤੁਹਾਨੂੰ?
ਭਾਜੀ ਪੁਲਿਸ ਤਾਂ ਬਕਿਆ ਰਹੀ ਹੈ, ਪੁਲਿਸ ਤਾਂ ਬਕਿਆ ਰਹੀ ਹੈ, ਖੁਦ ਬਕਿਆ ਰਹੀ ਹੈ।
ਪੋਲੀਟੀਕਲ ਪ੍ਰੈਸ਼ਰ ਪਾਉਣਾ ਚਾਹੀਦਾ ਤੁਹਾਨੂੰ, ਸਿਆਸਤ ਨੂੰ ਹੋਰ ਮਜਬੂਰ ਕਰਨਾ ਚਾਹੀਦਾ।
ਪੋਲੀਟੀਕਲ ਪ੍ਰੈਸ਼ਰ ਦਿਨ ਰਾਤ ਪਾ ਕੇ ਅੱਕ ਕੇ, ਤੁਸੀਂ ਮੇਰੀਆਂ ਵੀਡੀਓ ਦੇਖੋ, ਸਰਕਾਰਾਂ ਖਿਲਾਫ ਬੋਲ ਬੋਲ ਮੈਂ ਅੱਕ ਗਿਆ, ਪੁਲਿਸ ਖਿਲਾਫ ਬੋਲ ਬੋਲ ਮੈਂ ਅੱਕ ਗਿਆ, ਨਸ਼ੇ ਵਾਲੇ ਫੜਾ ਫੜਾ ਮੈਂ ਅੱਕ ਗਿਆ। ਪੁਲਿਸ ਉਹਨਾਂ ਨੂੰ ਕਹਿ ਨਹੀਂ ਤੁਸੀਂ ਝੁੱਟ ਨੂੰ ਮਾਰ ਦੋ ਖਾਂ। ਦਿਨ ਰਾਤ ਦੀ ਥ੍ਰੈਟ ਆਈ ਬਣ ਕੇ ਬੱਚਿਆਂ ਨੂੰ, ਮੇਰੇ ਬੱਚਿਆਂ ਨੂੰ ਵੀ ਤੇਜ਼ਾਬ ਪਾ ਕੇ ਫੂਕਣ ਦੀਆਂ ਧਮਕੀਆਂ ਅੱਜ ਵੀ ਆਉਂਦੀਆਂ ਨੇ ਵੀ ਇੱਕ ਨਸ਼ੇ ਖਾਤਰ।
ਲੋਕ ਨਾਲ ਕੱਢਦੇ ਫਿਰ ਤੁਹਾਡੇ?
ਲੋਕ ਬਹੁਤ ਖੜਦੇ ਨੇ, ਨਾਲ ਖੜੇ ਨੇ ਲੋਕ, ਮੇਰੇ ਭਰਾ ਨੇ ਜੋ ਅਣਖੀ ਨੇ, ਜਿਹਨਾਂ ਨੂੰ ਪਤਾ ਹੈਗਾ ਸਾਰਾ ਪੰਜਾਬ ਖੜਦਾ ਹੀ, ਇਹ 'ਚ ਕੋਈ ਸ਼ੱਕ ਹੈ।
ਹੁਣ ਹੁਣ ਤੁਸੀਂ ਜਥੇਦਾਰ ਨਾਲ ਇਦੋਂ ਬਾਅਦ ਗੱਲਬਾਤ ਕੀਤੀ ਹੈ? ਫਿਰ ਉਦੋਂ ਬਾਅਦ ਕੋਸ਼ਿਸ਼ ਕੀਤੀ ਵੀ ਜਿਹੜੀ ਮਾਫੀ ਤੁਸੀਂ ਐ ਮੰਗ ਲਈ, ਜਥੇਦਾਰ ਨੂੰ ਵੀ ਫੋਨ ਕਰ ਲਓ?
ਕਿਵੇਂ ਜੀ?
ਤੁਸੀਂ ਮਾਫੀ ਮੰਗ ਲਈ, ਜਨਤਕ ਤੌਰ ਤੇ ਮੰਗ ਲਈ ਵੀ ਚਲੋ ਗਲਤ ਹੋ ਗਿਆ, ਪਰ ਕੀ ਕੋਸ਼ਿਸ਼ ਕੀਤੀ ਵੀ ਜਥੇਦਾਰ ਨੂੰ ਫੋਨ ਲਾ ਲਓ ਤੁਸੀਂ?
ਮੈਥੋਂ ਗਲਤ ਆ, ਮੈਥੋਂ ਗਲਤ ਤਾਂ ਮੈਂ ਤਾਂ ਸਵਾਲ ਪੁੱਛੇ ਨੇ, ਮੈਂ ਤਾਂ ਸਿੱਖਾਂ ਦਾ ਰਿਐਕਸ਼ਨ ਦੇਖ ਕੇ ਮਾਫੀ ਮੰਗੀ ਹੈ ਵੀ ਸਿੱਖ ਕੇ ਕੁਛ ਕੁ ਸਿੱਖ ਕੁਛ ਕੁ ਸਿੱਖ ਹਿਰਦੇ ਨੇ ਬਲੂੰਦਰੇ ਗਏ, ਜਿਵੇਂ ਕੋ ਸਾਡੇ ਆਪਣੇ ਵੀ ਹਿਰਦੇ ਦੇ ਬਲੂੰਦਰੇ ਵੀ ਭਾਈ ਜਥੇਦਾਰ ਇੱਕ ਸੁਪਰੀਮ ਪਾਵਰ ਹੁੰਦੀ ਹੈ।
ਤੁਸੀਂ ਮੈਂ ਮੇਰਾ ਸਵਾਲ ਇਹ ਹੈ, ਜਥੇਦਾਰ ਨੂੰ ਦੁਬਾਰਾ ਕੋਸ਼ਿਸ਼ ਕੀਤੀ ਵੀ ਫੋਨ ਕਰਕੇ ਸਮਾਂ ਲਓ ਵੀ ਭਾਈ ਸੰਗਤ ਕਹਿ ਰਹੀ ਹੈ ਸਮਾਂ ਲੈ ਕੇ ਗੱਲ ਕਰੋ, ਮੈਨੂੰ ਸਮਾਂ ਦਿਓ?
ਤੁਸੀਂ ਹਾਂ ਇਹ ਗੱਲ ਦਾ ਮੈਨੂੰ ਸੰਗਤ ਨੂੰ ਕਹਿਣਾ ਮਾ ਮਾਧਿਅਮ ਵੀ ਤੁਸੀਂ ਆਪ ਲੈ ਲਓ, ਖੁਦ ਕਿਸੇ ਵੀ ਜਥੇਦਾਰ ਤੋਂ ਲੈ ਲਓ ਤੇ ਇਹ ਸਵਾਲ ਕਰ ਲਓ, ਮੈਂ ਤੁਹਾਡਾ ਦੇਣਦਾਰ ਆ। ਮੈਨੂੰ ਜੋ ਕਹੋਗੇ, ਮੈਨੂੰ ਇਹ ਸਵਾਲਾਂ ਦੇ ਜਵਾਬ ਲੈ ਕੇ ਕੋਈ ਤੁਸੀਂ ਲੈ ਕੇ ਦੇ ਦਿਓ ਜੀ, ਮੈਂ ਤੁਹਾਨੂੰ ਕਹਿੰਦਾ, ਤੁਸੀਂ ਮੇਰੇ ਵੱਡੇ ਭਰਾ ਹੋ, ਮੈਂ ਤੁਹਾਨੂੰ ਸੁਣਦਾ ਗਾ। ਤੁਸੀਂ ਤੁਸੀਂ ਸਵਾਲਾਂ ਇਹ ਸਵਾਲ ਜੋ ਮੈਂ ਕਰੇ ਨੇ ਵੀ ਇਹਨਾਂ ਦਾ ਬਾਜ ਸਹਿਤ ਸਵਾਲ ਜਵਾਬ ਲੈ ਕੇ ਆਓ ਵੀ ਆਹ ਕਿਉਂ ਨਹੀਂ ਹੋਇਆ, ਕਦੋਂ ਹੋਊਗਾ। ਮੈਂ ਕੋਈ ਕਿਰਾਏ ਤੇ ਮਨਮੱਤਾ ਨਹੀਂ ਕਰੀ ਭਾਜੀ।
ਠੀਕ, ਕੋਈ ਤੁਹਾਨੂੰ ਤੁਸੀਂ ਇਹ ਗੱਲ ਕਬੂਲ ਲਈ ਹੈ? ਬਹੁਤ ਸਾਰੇ ਲੋਕਾਂ 'ਚ ਜਿਹੜਾ ਛੇ ਪੰਜ ਸੀ, ਇਹ ਵੱਡੀ ਗੱਲ ਹੈ ਕਿ ਲੋਕ ਹੁਣ ਇਸ ਗੱਲ ਦੇ ਉੱਤੇ ਤੁਹਾਡੇ ਨਾਲ ਸਹਿਮਤ ਸਹਿਮਤ ਤਾਂ ਚਲੋ ਦੁਨੀਆ ਨੇ ਹੋ ਹੀ ਜਾਣਾ, ਪਰ ਮੇਰਾ ਵੱਡਾ ਸਵਾਲ ਇਹ ਸੀ ਕਿ ਆਖਰ ਚਾਹੁੰਦੇ ਕੀ ਸੀ? ਤੁਸੀਂ ਬਹੁਤ ਵਧੀਆ ਕਲੀਅਰ ਕੀਤੀ ਹੈ ਗੱਲ, ਬਹੁਤ ਧੰਨਵਾਦ ਝੋਟਾ ਜੀ।
ਹਾਂਜੀ ਹਾਂਜੀ। ਬਾਕੀ ਇੱਕ ਗੱਲ ਹੋਰ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਬਚਪਨ ਤੋਂ ਹੀ ਕੇਸਾਧਾਰੀ ਹਾਂ, ਗੁਰੂ ਦਾ ਅਨੰਨ ਸੇਵਕ ਹਾਂ।
ਹੂੰ
ਬਾਹਲੇ ਲੋਕ ਮਿੰਟ 'ਚ ਏਜੰਸੀਆਂ ਦਾ ਖਿਤਾਬ ਦੇ ਦਿੰਦੇ ਨੇ, ਮੈਂ ਤਾਂ ਗੈਸ ਵਾਲੀ ਏਜੰਸੀ 'ਚ ਨਹੀਂ ਗਿਆ ਅੱਜ ਤੱਕ ਕਦੇ ਜੀ। ਮੈਨੂੰ ਏਜੰਸੀ ਦਿਖਾ ਦਿਓ ਕਹੀ ਹੁੰਦੀ ਹੈ, ਮੈਨੂੰ ਪਤਾ ਲੱਗੇ ਸਾਲੀ ਇਹ ਕਿਵੇਂ ਏਜੰਸੀਆਂ ਦੇ ਬੰਦੇ ਕਿਹੇ ਜਿਹੇ ਹੁੰਦੇ ਨੇ, ਮੈਨੂੰ ਪਤਾ ਲੱਗੇ। ਮਿੰਟ 'ਚ ਇਹ ਕਹਿ ਦਿੰਦੇ ਨੇ, ਪਹਿਲਾਂ ਮੈਨੂੰ ਬਾਦਲਾਂ ਦਾ ਬੰਦਾ ਕਹਿ ਦਿੰਦੇ ਸੀ, ਹੁਣ ਮੈਨੂੰ ਕਿਸੇ ਹੋਰ ਦਾ ਕਹਿਣ ਲੱਗ ਗਏ। ਮੈਂ ਤਾਂ ਹੁਣ ਨਸ਼ੇ ਖਿਲਾਫ ਲੜਦੇ ਨੇ, ਸੌ ਕੁਛ ਬੋਲਣਾ ਜੀ।
ਠੀਕ ਹੈ, ਬਹੁਤ ਧੰਨਵਾਦ ਪਰਮਿੰਦਰ
ਮੈਂ ਤਾਂ ਸੱਚ ਦੇ ਰਾਹ ਚੱਲੂੰਗਾ, ਅੱਗੇ ਵੀ ਚੱਲਦਾ ਰਹੂੰਗਾ, ਹਨਾ। ਮੈਨੂੰ ਤਾਂ ਕੋਈ ਕੱਲ੍ਹ ਨੂੰ ਭਾਈ, ਮੈਂ ਤਾਂ ਕਿਸੇ ਐਮ ਐਲ ਏ ਤੋਂ ਵੀ ਪੁੱਛਦਾ ਸਵਾਲ ਪੁੱਛ ਲੈਂਦਾ, ਪਹਿਲਾਂ ਪੁੱਛੇ ਨੇ ਬਥੇਰੇ ਐਮ ਐਲ ਏ ਤੋਂ ਪੁੱਛੇ ਨੇ, ਮੈਂ ਤੁਹਾਨੂੰ ਦੱਸ ਵੀ ਦਿੰਦਾ ਜੇ ਤੁਸੀਂ ਹੁਣ ਦੋ ਮਿੰਟ ਦਾ ਟਾਈਮ ਹੋਰ ਕੱਢ ਲਓ।
ਜੀ। ਦੱਸੋ
ਮੈਂ ਤਾਂ ਸਾਡਾ ਸਾਡੇ ਇੱਕ ਮੇਰੇ ਧਰਨੇ 'ਚ ਬਹੁਤ ਸਾਥ ਦਿੱਤਾ, ਮੇਰਾ ਗੁਆਂਢੀ ਹੈ ਨਾਜਰ ਸਿੰਘ ਮਾਨਸਾ ਜੀ, ਤੁਸੀਂ ਜਾਣਦੇ ਹੋਵੋਗੇ।
ਜੀ।
ਉਹ ਆਮ ਆਦਮੀ ਪਾਰਟੀ ਵੱਲੋਂ ਖੜਾ ਹੋਇਆ ਸੀ, ਉਹਨੂੰ ਡਟ ਕੇ ਵੋਟਾਂ ਪਾਈਆਂ, ਸਪੋਰਟ ਕਰੀ। ਬਾਅਦ 'ਚੋਂ ਕਾਂਗਰਸ 'ਚ ਵਗ ਗਏ, ਵੋਟਾਂ ਪਾਉਣ ਗਏ, ਐਮ ਪੀ ਦੀਆਂ ਵੋਟਾਂ ਪਾਈਆਂ, ਮੈਂ ਵੀ ਪਾਉਣ ਵਗ ਗਿਆ। ਖੜਾ ਲਏ, ਮੈਂ ਕਿਹਾ ਅੰਕਲ ਜੀ ਵੋਟ ਕਿਹਨੂੰ ਪਾਉਂਗੇ? ਕਹਿੰਦਾ ਕਾਂਗਰਸ ਨੂੰ। ਮੈਂ ਕਿਹਾ ਕਾਂਗਰਸ ਨੂੰ ਨਹੀਂ, ਝਾੜੂ ਨੂੰ ਪਾਉਣੀ ਹੈ। ਕਹਿੰਦਾ ਤੂੰ ਪਾਗਲ ਹੋ ਗਿਆ, ਮੈਂ ਤਾਂ ਕਾਂਗਰਸ ਦਾ ਨੁਮਾਇੰਦਾ। ਮਹਾ ਤੁਸੀਂ ਸਾਡੇ ਬਾਹਰ 'ਚ ਆ ਕੇ ਝਾੜੂ ਲਈ ਵੋਟਾਂ ਮੰਗੀਆਂ ਸੀ
ਹੂੰ
ਤੇ ਹੁਣ ਤੁਸੀਂ ਕਾਂਗਰਸ ਲਈ ਦੋ, ਦੋ ਸਾਲ ਵੀ ਨਹੀਂ ਹੋਏ। ਇਹ ਗੱਲ ਤੁਸੀਂ ਸਰਦਾਰ ਨਾਜਰ ਸਿੰਘ ਮਾਨਸਾ ਜੀ ਨੇ ਮੇਰਾ ਪੂਰਾ ਸਾਥ ਦਿੱਤਾ ਮੇਰੇ ਧਰਨੇ 'ਚ ਆ ਕੇ, ਮੇਰੇ ਲਈ ਲੜੇ ਨੇ, ਮਰੇ ਨੇ, ਖੜੇ ਨੇ, ਮੇਰੇ ਗਮਾਨ 'ਚ ਨੇ ਜਮਾ ਚਾਰ ਐਮ ਐਲ ਏ, ਪੁੱਛ ਸਕਦੇ ਹੋ ਵੀ ਮੈਂ ਸਵਾਲ ਨਹੀਂ ਕਰੇ।
ਹੂੰ ਹੂੰ
ਕੱਲ੍ਹ ਹੁਣ ਮੈਨੂੰ ਕੋਈ ਮੰਤਰੀ ਮਿਲ ਜੂਗਾ, ਮੈਂ ਉਹਨੂੰ ਵੀ ਸਵਾਲ ਕਰੂੰਗਾ, ਫਿਰ ਲੋਕ ਫਿਰ ਉੱਤੇ ਵੀ ਵਿਰੋਧ ਕਰਨਗੇ।
ਫਿਰ ਕੱਲ੍ਹ ਨੂੰ ਲੋਕ ਤੁਹਾਨੂੰ ਵੀ ਸਵਾਲ ਕਰਨਗੇ, ਤੁਸੀਂ ਵੀ ਜਵਾਬ ਦਿਆ ਕਰੋ।
ਚਲੋ ਜਥੇਦਾਰ ਦੀ ਉਪਾਧੀ, ਹਾਂ ਜਥੇਦਾਰਾਂ ਦੀ ਉਪਾਧੀ ਬਹੁਤ ਵੱਡੀ ਹੈ, ਨੋ ਡਾਊਟ। ਸਾਡੇ ਜਥੇਦਾਰ ਸਰਮੌਰ ਨੇ, ਸਾਡੀ ਸੁਪਰੀਮ ਕੋਰਟ ਹੈ। ਹੁਣ ਹਰੇਕ ਸਿੱਖ ਦਾ ਹਿਰਦਾ ਜੁੜਿਆ ਹੁੰਦਾ ਵੀ ਸਾਨੂੰ ਕਦੋਂ ਨਿਆਂ ਮਿਲੂਗਾ। ਮੈਂ ਬੇਗ ਚ ਆ ਕੇ ਚਲੋ ਜੇ ਮੈਂ ਫੇਰ ਹਾਂ ਆਪਾਂ ਦੇ ਤੇ ਜਵਾਬ ਜੀ, ਆਪਾਂ ਆਪਾਂ ਕਿੱਥੋਂ ਭੱਜੇ ਹਾਂ ਦੱਸੋ, ਦਿੱਤੇ ਨਹੀਂ ਜਵਾਬ ਤੁਸੀਂ ਜੋ ਪੁੱਛਿਆ।
ਲੋਕ ਤੁਹਾਨੂੰ ਸਵਾਲ ਕਰਦੇ, ਤੁਸੀਂ ਵੀ ਜਵਾਬ ਦਿਆ ਕਰੋ।
ਬਹੁਤ ਧੰਨਵਾਦ ਪਰਮਿੰਦਰ ਝੋਟਾ ਜੀ, ਤੁਸੀਂ ਗੱਲਬਾਤ ਕੀਤੀ ਸਾਡੇ ਨਾਲ।
ਹਾਂ ਤੁਸੀਂ ਮੈਂ ਹਾਂ ਹਾਂ ਤੁਸੀਂ ਮੈਨੂੰ ਕੱਲ੍ਹ ਹੀ ਕਰ ਲੈਂਦੇ, ਮੈਂ ਕੱਲ੍ਹ ਹੀ ਜਵਾਬ ਦੇ ਦਿੰਦਾ। ਹੁਣ ਵੀ ਮੈਂ ਗੁਰੂ ਘਰ 'ਚ ਅਰਦਾਸ ਹੋਈ ਜਾਂਦੀ ਆ, ਦੇਖੋ ਮੇਰਾ ਅੱਧਾ ਦਿਨ ਗੁਰੂ ਘਰ 'ਚ ਹੀ ਲੰਘਦਾ, ਮੇਰੇ ਘਰੇ ਚੌਵੀ ਘੰਟੇ ਪ੍ਰਕਾਸ਼ ਆ ਗ੍ਰੰਥ ਸਾਹਿਬ ਦਾ।
ਜੀ, ਮਿਹਰਬਾਨੀ।
ਹਾਂ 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 ਵਾਹਿਗੁਰੂ ਸ਼ੁਕਰ ਹੈ।